ਸਿੰਘ ਦਾ।
ਹਾਂਜੀ।
ਵੀ ਜਦ 14 ਅਗਸਤ ਨੂੰ ਉਹਨਾਂ ਬਦਲੀ ਹੋਣਾ ਥਾ, 6 ਮਹੀਨੇ ਤੱਕ ਕਿਉਂ ਨਹੀਂ ਬਦਲੀ ਕੀਤਾ?
ਹਾਂਜੀ,
ਮੇਰੀ ਇਹ ਮੀਡੀਆ ਵਾਲਿਆਂ ਤੇ ਬੇਨਤੀ ਹੈ ਇਹ, ਅਗਰ ਤੁਸੀਂ ਆਪਣੇ ਆਪ ਨੂੰ ਅੱਛੇ ਮੀਡੀਆ ਵਾਲੇ ਸਮਝਦੇ ਹੋ ਨਾ, ਵਧੀਆ ਮੀਡੀਆ ਵਾਲੇ, ਤਾਂ ਇਹ ਗੱਲ ਤਾਂ ਕਿ ਕੱਲ ਨੂੰ ਕਿਸੇ ਦਾ ਤਾਂ ਕਿ ਕੱਲ ਨੂੰ ਕਿਸੇ ਦਾ ਦੂਸਰੇ ਦਾ ਕਿਸੇ ਦਾ ਬੱਚਾ ਜਾਂ ਕੋਈ ਹੋਰ ਬੇਘਰ।
ਇਹ ਖਬਰ ਠੋਕ ਕੇ ਲਾਣੀ ਤੁਸੀਂ।
ਅੱਛਾ ਅੰਕਲ, ਕਿਹੜੀ ਬਟਾਲੀਅਨ ਕਿਹੜੀ ਸੀ ਤੁਹਾਡੇ ਕੋਲ?
8 ਕਵੈਲਰੀ ਹੈ, ਆਰਮਡ ਕੋਰ ਕੀ ਹੈ, ਆਰਮਡ ਦੀ 8 ਕਵੈਲਰੀ ਹੈ।
8 ਕਵੈਲਰੀ ਆਰਮਡ ਦੀ।
ਹਾਂਜੀ।
ਫੁੱਟ ਇਹ ਫਸਟ ਆਰਮਡ ਬ੍ਰਿਗੇਡ ਦੇ ਅੰਡਰ ਯੂਨਿਟ ਹੈ।
ਅੱਛਾ ਜੀ।
ਠੀਕ ਹੈ ਜੀ। ਤੇ ਅਗਰ ਉਹਦੇ ਸੀਓ ਨੂੰ ਚਾਹੀਦਾ ਵੀ ਉਹਦਾ ਪੋਸਟਿੰਗ ਆਰਡਰ ਹੈ ਤਾਂ ਮੈਂ ਉਹ ਵੀ ਦੱਸ ਦੂੰਗਾ, ਉਹਦੀ ਯੂਨਿਟ 'ਚ ਵੀ ਪੋਸਟਿੰਗ ਆਰਡਰ ਪਿਆ ਹੈ।
ਅੱਛਾ, ਤੇ ਪਤਾ ਕਿੰਨੇ ਵਜੇ ਲੱਗਿਆ ਵੀ ਹਾਦਸਾ ਹੋ ਗਿਆ ਜੀ?
ਇਹ ਮੈਨੂੰ 4 ਵਜੇ ਮੇਰੇ ਕੋਲ ਕਾਲ ਆਇਆ, ਮੇਰਾ ਇੱਕ ਸੀਨੀਅਰ ਸੂਬੇਦਾਰ ਹੈ ਉੱਥੇ ਜੀ।
ਹਾਂਜੀ।
ਉਹਨਾਂ ਮੇਰੇ ਬੱਚੇ ਦਾ ਨਾਲ ਹੀ ਸ਼ੁਰੂ ਤੇ ਹੀ, ਜਦੋਂ 2-4 ਸਾਲ ਦਾ ਤਾਂ, ਜਦੋਂ ਪੈਦਾ ਹੀ ਹੋਇਆ ਉਦੋਂ ਤੋਂ ਹੀ ਜਾਣਦਾ ਤਾ ਜੀ।
ਹਾਂਜੀ।
ਉਹਨਾਂ ਬੱਚੇ ਨੂੰ ਪਹਿਚਾਣਿਆ, ਉਹ ਵੀ ਉਸੇ RR ਚ ਤਾ ਜੀ। ਉਹਨੂੰ ਦੱਸਿਆ ਵੀ ਭਾਈ ਇੱਦਾਂ ਦਾ ਤੁਸੀਂ ਜੋ ਬੱਚੇ ਬੰਦੇ ਬਚੇ ਆ ਹੋਰ ਜਾਂ ਫੌਜੀ ਨਹੀਂ ਹੈ ਜਿਨ੍ਹਾਂ ਜ਼ਿਆਦਾ ਸੱਟਾਂ ਲੱਗੀਆਂ ਉਹਨਾਂ ਨੂੰ ਦੇਖੋ।
ਹਾਂਜੀ।
ਉਹਨਾਂ ਨੇ ਪਹਿਲਾਂ ਹੀ ਮੇਰੇ ਬੇਟੇ ਨੇ ਦੇਖਿਆ, ਉਹ ਕਹਿੰਦੇ ਵੀ ਉਹ ਸ਼ਹੀਦ ਹੋ ਗਿਆ ਹੈ।
ਅੱਛਾ, ਕਿੰਨੇ ਬ੍ਰਦਰ ਸਿਸਟਰ ਸੀਗਾ ਕੋਈ ਬੇਟਾ?
ਕੱਲਾ ਹੀ ਕੱਲਾ ਜੀ। ਉਹਦੇ 28 ਫਰਵਰੀ ਨੂੰ ਵਿਆਹ ਆਈ ਉਹਦਾ। ਦੇਖੋ ਮੈਂ ਕਿੱਦਾਂ ਸਮਾਨ ਦਾ ਭਰਿਆ ਵਾ, ਸਾਰਾ ਲਿਆ ਕੇ ਰੱਖਿਆ ਵਾ। ਅੱਜ ਸਾਡੀ ਲਾਸਟ ਸ਼ੋਪਿੰਗ ਤੇ ਜਦੋਂ ਅਸੀਂ ਜਾਣਾ ਤਾਂ ਜੀ।
ਅੱਛਾ, ਲਾਸਟ ਵਾਰ ਗੱਲ ਕਦੋਂ ਹੋਈ ਸੀ ਬੇਟੇ ਨਾਲ?
ਲਾਸਟ ਗੱਲ ਮੇਰੇ ਨਾਲ ਪਰਸੋਂ ਦੀ ਗੱਲ ਹੋਈ। ਉਹ ਕਹਿੰਦਾ ਡੈਡੀ ਵੀ ਮੈਂ ਆਪਰੇਸ਼ਨ 'ਚ ਆ, ਕਹਿੰਦਾ ਵੀ ਆ ਕੇ ਤੁਹਾਡੇ ਨਾਲ ਬਾਅਦ ਚੋਂ ਗੱਲ ਕਰੂੰਗਾ। 72 ਘੰਟੇ ਦੇ ਆਪਰੇਸ਼ਨ 'ਚ ਗਿਆ ਵਾ ਤਾਂ।
ਠੀਕ ਆ।
ਉਹ ਉਸ ਏਰੀਆ ਬਾਰੇ ਮੈਂ ਦੱਸ ਸਕਦਾ ਕਿੱਥੇ ਆਪਰੇਸ਼ਨ ਦਾ ਜੀ, ਕਿਉਂਕਿ ਹਾਂ ਜੀ।
ਭਾਜੀ, ਕੀ ਕਹਿਣਾ ਚਾਹੋਗੇ ਜੋਬਨਜੋਤ ਜਿਹੜਾ ਸ਼ਹੀਦ ਹੋਇਆ ਤੇ ਕੀ ਕਹਿਣਾ ਚਾਹੋਗੇ ਤੁਸੀਂ?
ਭਾਜੀ, ਇਹ 2019 ਦਾ ਭਰਤੀ ਹੈ। ਉਹ ਰੇਡ ਕਵਲਰੀ ਨਾਲ ਸੰਬੰਧ ਰੱਖਦਾ ਆ। ਰੇਡ ਕਵਲਰੀ ਤੋਂ ਬਾਅਦ ਇਹ ਪੋਸਟਿੰਗ ਆਊਟ ਸੀ ਇਹ ਜੋ ਡੋਡਾ ਡਿਸਟ੍ਰਿਕਟ ਦੇ ਵਿੱਚ।
ਹਾਂਜੀ।
ਅਤੇ ਉੱਥੇ 4 RR ਹੈ। ਉੱਥੇ ਸਾਨੂੰ ਅੱਜ ਦੁਪਹਿਰ ਤੋਂ ਬਾਅਦ ਹੀ ਖਬਰ ਮਿਲੀ ਆ ਵੀ ਇੱਦਾਂ ਕਰਕੇ ਵੀ ਉਹ ਅੱਜ ਇਸ ਦੁਨੀਆ 'ਤੇ ਨਹੀਂ ਰਿਹਾ ਆ। ਅਤੇ ਹੈ ਵੀ ਇਕੱਲਾ।
ਅੱਛਾ, ਵਿਆਹ ਵੀ ਸੀਗਾ ਵੀ ਵਿਆਹ ਕਦੋਂ ਰੱਖਿਆ ਸੀ ਵਿਆਹ?
ਇਹਨਾਂ ਦਾ 28 ਫਰਵਰੀ ਔਰ ਪਹਿਲੀ ਦਾ ਮਾਰਚ ਦਾ ਵਿਆਹ ਸੀ।
ਅੱਛਾ, ਕੋਈ ਹੋਰ ਬ੍ਰਦਰ ਸਿਸਟਰ ਵੀ ਹੈਗਾ ਇਹਦਾ?
ਇਹਨਾਂ ਦੇ ਹੋਰ ਬ੍ਰਦਰ ਸਿਸਟਰ ਕੋਈ ਨਹੀਂ ਆ, ਮਾਮਾ ਮਾਮੀ ਆ ਅਤੇ ਮੇਰੇ ਤੇ ਬਸ ਇੱਕ ਲੜਕਾ ਸੀ।
ਅੱਛਾ, ਇਹ ਦੱਸਿਆ ਜਾ ਰਿਹਾ ਵੀ ਫਾਦਰ, ਤਾਇਆ ਜੀ ਸਾਰੇ ਆਰਮੀ ਦੇ ਵਿੱਚ ਸੀ।
ਹਾਂਜੀ, ਇਹ ਵੀ ਫਾਦਰ ਵੀ SM retire ਹੋਏ ਨੇ, ਮਾਂ ਦੂਜੇ ਤਾਇਆ ਜੀ ਵੀ ਉਹ ਵੀ ਸੂਬੇਦਾਰ ਰਿਟਾਇਰ ਹੋਏ ਆ, ਮੈਂ ਵੀ ਔਨ ਸਰਵਿਸ ਹੀ ਹਾਂ ਭਾਜੀ।
ਭੂਆ ਦਾ ਮੁੰਡਾ, ਹਾਂਜੀ, ਭੂਆ
ਤੁਸੀਂ ਵੀ ਆਰਮੀ ਦੇ ਵਿੱਚੋਂ?
ਹਾਂਜੀ ਭਾਜੀ।
ਦਾ ਮੁੰਡਾ, ਹਾਂਜੀ।
ਅੱਛਾ, ਕਦੋਂ ਤੱਕ ਸੰਸਕਾਰ, ਬਾਡੀ ਕਦੋਂ ਤੱਕ ਆ ਜਾਵੇਗੀ?
ਭਾਜੀ, ਹਜੇ ਤੱਕ ਜਿੰਨੀ ਵੀ ਇਹਦੀ ਯੂਨਿਟ ਵਿੱਚ ਗੱਲ ਹੋਈ ਆ, ਉਹ ਕਹਿ ਰਹੇ ਨੇ ਵੀ ਕੱਲ੍ਹ ਤੱਕ ਆ ਜਾਣਗੇ, ਬਾਕੀ ਔਨ ਦਾ ਜੋ ਵੀ ਕੁਝ ਹੋਏਗਾ, ਉਹ ਕੱਲ੍ਹ ਪਤਾ ਲੱਗੇਗਾ ਭਾਜੀ।
ਅੱਛਾ, ਪ੍ਰਸ਼ਾਸਨ ਵੱਲੋਂ ਕੋਈ ਆਇਆ ਹੈਗਾ, ਕੋਈ ਰੋਪੜ ਪ੍ਰਸ਼ਾਸਨ ਵੱਲੋਂ?
ਅਜੇ ਤੱਕ ਭਾਜੀ ਕੋਈ ਨਹੀਂ ਆਇਆ ਅਜੇ ਤੱਕ ਅਸੀਂ, ਕਿਉਂਕਿ ਸਾਨੂੰ ਵੀ 4 ਵਜੇ ਦੇ ਆਸ-ਪਾਸ ਹੀ ਪਤਾ ਲੱਗਿਆ ਹੈ ਵੀ ਇਹ ਸੀ।
ਠੀਕ ਹੈ।
ਹਾਂਜੀ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurvinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.